ਕੀ ਹਾਲ ਚਾਲ ਮਿੱਤਰ ਪਿਆਰਿਓ? ਆਸ ਕਰਦਾ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਮੈਂ ਹਾਂ Lally Tarn Taran ਤੋਂ, ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਤੇ ਅੱਜ ਦਾ ਜਿਹੜਾ ਮੁੱਦਾ ਆ, ਬਹੁਤ ਭਖਿਆ ਮੁੱਦਾ ਆ। ਸੋਸ਼ਲ ਮੀਡੀਆ ਤੇ ਤੁਸੀਂ ਨਿਗਾਹ ਮਾਰ ਲਈ ਹੋਣੀ ਆ, D I G Bhullar, ਜਿਹੜਾ ਕਿ ਸਟਾਰਟਿੰਗ ਤੋਂ ਹੀ ਡੀਐਸਪੀ ਭਰਤੀ ਹੋਇਆ ਸੀਗਾ, ਉਸ ਤੋਂ ਬਾਅਦ ਇਸ ਰਿੰਗ ਤੇ ਪਹੁੰਚ ਗਿਆ। ਅੱਜ ਗੱਲ ਕਰਨੀ ਇਹਨਾਂ ਕਾਲੀਆਂ ਭੇਡਾਂ ਦੀ, ਜਿਹੜੇ ਰਿਸ਼ਵਤ ਲੈ ਕੇ ਆਪਣਾ ਢਿੱਡ ਭਰਦੇ ਪਏ ਆ। ਇਹਨਾਂ ਦਾ ਕੱਢ ਜਲੂਸ ਦੇਵਾਂਗੇ, ਠੀਕ ਹੈ, ਇਹਨਾਂ ਦਾ ਪੂਰਾ ਜਲੂਸ ਕੱਢਾਂਗੇ। ਪਰ ਉਸ ਤੋਂ ਪਹਿਲਾਂ, ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਤੇ ਰਾਮ ਰਾਮ। ਡੀਆਈਜੀ ਭੁੱਲਰ ਤੇ ਜਿਹੜੇ ਕਰਪਟ ਪੁਲਿਸ ਅਫਸਰ ਆ, ਕੰਨ ਖੋਲ ਕੇ ਸੁਣ ਲਓ, ਜਿਹੜੀਆਂ ਗੱਲਾਂ ਅੱਜ ਮੈਂ ਕਰਨ ਲੱਗਾ ਨਾ, ਯਾਦ ਰੱਖ ਲਿਓ, ਇਹ ਸੱਚ ਹੋਣਗੀਆਂ ਤੇ ਸੱਚ ਹੁੰਦੀਆਂ ਪਈਆਂ। ਪਹਿਲਾਂ ਵੀ ਬੜੀ ਵਾਰ ਮੈਂ ਬੋਲਿਆ, ਪਰ ਸਾਡੇ ਲੋਕਾਂ ਨੂੰ ਗੰਦ ਪਸੰਦ ਆ, ਸਾਡੇ ਲੋਕਾਂ ਨੂੰ ਰੀਲਾਂ ਪਸੰਦ ਆ, ਜਾਂ ਜਿਹੜੇ, ਚਲੋ ਮੈਂ ਕਿਸੇ ਦੇ ਚੈਨਲ ਬਾਰੇ ਨਹੀਂ ਕਹਿੰਦਾ ਵੀ ਤੁਸੀਂ ਨਾ ਜੁੜੋ, ਜੁੜੋ, ਲੇਕਿਨ ਕਮ ਸੇ ਕਮ ਜੇ ਕੋਈ ਬੰਦਾ ਸੱਚੀ ਗੱਲ ਕਰਦਾ, ਉਹਦਾ ਸਾਥ ਦੇ ਦਿਆ ਕਰੋ ਵੀਰੋ। ਸਾਥ ਦੇਣ 'ਚ ਤਾਂ ਕੋਈ ਹਰਜ ਨਹੀਂ ਨਾ, ਠੀਕ ਆ। ਗੰਦ ਨੂੰ ਵੀ ਪ੍ਰਮੋਟ ਕਰਦੇ, ਕੁੜੀ ਬੁੜੀਆਂ ਦੀਆਂ ਠੁਮਕੇ ਵਾਲੀਆਂ ਵੀਡੀਓ ਵੀ ਸਾਂਝੀਆਂ ਕਰਦੇ ਆ ਨਾ। ਬੇਨਤੀ ਹੈ, ਇਸ ਵੀਡੀਓ ਨੂੰ ਹਰੇਕ ਗਰੁੱਪ ਦੇ ਵਿੱਚ ਸਾਂਝਾ ਕਰਕੇ ਜਿਹੜੇ ਵੀਰ ਨੇ ਕਾਰਵਾਈ ਕਰਵਾਈ ਆ ਭੁੱਲਰ ਤੇ, ਉਹਦੇ ਤੱਕ ਪਹੁੰਚਾ ਦਿਓ ਤੇ ਸਾਰੇ ਪੰਜਾਬੀਆਂ ਤੱਕ ਪਹੁੰਚਾ ਦਿਓ। ਅੱਛਾ, ਹੁਣ ਆਪਾਂ ਆਪਣੀ ਗੱਲ ਤੇ ਆ ਜਾਂਦੇ ਆ। ਅਸੀਂ ਆਪਣੀ ਹੱਕ ਹਲਾਲ ਦੀ ਕਮਾਈ ਖਾਂਦੇ ਆ, ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ, ਫਿਰ ਅਸੀਂ ਤੁਹਾਨੂੰ ਗੰਦਾਂ ਨੂੰ ਪੈਸਾ ਕਿਉਂ ਦਈਏ? ਕੀ ਗੱਲ, ਸਰਕਾਰ ਤੁਹਾਨੂੰ ਤਨਖਾਹਾਂ ਨਹੀਂ ਦਿੰਦੀ? ਤੁਸੀਂ ਨੰਗ ਮਲੰਗ ਬੰਦੇ ਜੇ? ਕੀ ਗੱਲ, ਰਿਸ਼ਵਤ ਨਾਲ ਹੀ ਆਪਣਾ ਢਿੱਡ ਭਰਨਾ ਤੁਸੀਂ? ਉਹ ਲੱਖ ਦੀ ਲਾਹਨਤ ਤੁਹਾਡੇ ਵਰਗੇ ਅਫਸਰਾਂ ਤੇ। ਮੈਂ ਸਾਰੇ ਅਫਸਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਚੰਗੇ ਅਫਸਰਾਂ ਦੀ ਸੁਣਦਾ ਕੌਣ ਆ? ਕਰਪਟ ਬੰਦੇ ਦਬਾ ਕੇ ਰੱਖਦੇ ਚੰਗੇ ਅਫਸਰਾਂ ਨੂੰ। ਉਹਨਾਂ ਦੀ ਤੇ ਵਿਚਾਰਿਆਂ ਦੀ ਪੇਸ਼ ਨਹੀਂ ਚੱਲਦੀ, ਜਿਹੜੇ ਹੱਕ ਹਲਾਲ ਦੀ ਰੋਟੀ ਖਾਂਦੇ ਆ, ਜਿਹੜੇ ਤਨਖਾਹ ਤੋਂ ਗੁਜ਼ਾਰਾ ਕਰਦੇ ਆ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ। ਇਹ ਐਸੀਆਂ ਰੂਹਾਂ ਨੂੰ ਸਲੂਟ ਆ। ਇਹ ਜਿਹੜੇ ਰਿਸ਼ਵਤਖੋਰ ਅਫਸਰ ਆ ਨਾ, ਕੰਨ ਖੋਲ ਕੇ ਸੁਣੋ ਸਾਰੇ ਪੰਜਾਬੀ ਵੀਰੋ, ਛੋਟੇ ਤੋਂ ਲੈ ਕੇ ਜਿੰਨੇ ਵੱਡੇ ਅਫਸਰ ਕਰਪਟ ਆ, ਰਿਸ਼ਵਤਖੋਰ ਆ, ਇਹ ਤਨਖਾਹਾਂ ਆਪਣੀਆਂ ਸਿਰਫ ਇਹਨਾਂ ਦੀਆਂ ਬੈਂਕ ਦੇ ਵਿੱਚ ਜਮ੍ਹਾਂ ਰਹਿੰਦੀਆਂ, ਉਹਨਾਂ ਨੂੰ ਤੇ ਹੱਥ ਹੀ ਨਹੀਂ ਲਾਉਂਦੇ। ਇਹ ਤਾਂ ਰਿਸ਼ਵਤ ਦਾ ਜੇ ਮੰਨ ਲਓ, ਮੰਨ ਕੇ ਚੱਲੋ ਕਿਸੇ ਦੀ ਸੱਠ ਹਜ਼ਾਰ ਰੁਪਈਆ ਤਨਖਾਹ ਆ ਨਾ, ਉਹ ਮਹੀਨੇ ਦਾ ਲੱਖ ਰੁਪਈਆ ਕਮਾ ਰਿਹਾ ਰਿਸ਼ਵਤ ਖਾ ਕੇ, ਤੇ ਆਪਣੇ ਉਹ ਜਮ੍ਹਾਂ ਰੱਖਦਾ ਤੇ ਰਿਸ਼ਵਤ ਦੇ ਪੈਸੇ ਨਾਲ ਘਰ ਚਲਾਉਂਦਾ। ਉਹ ਲਾਹਨਤ, ਲੱਖ ਦੀ ਲਾਹਨਤ। ਜੇ ਤੁਹਾਡੇ ਤੇ ਕਿਸੇ ਅਫਸਰ ਦੀ ਨਿਗਾਹ ਨਹੀਂ ਪੈਂਦੀ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕਾਲੀਓ ਭੇਡੋ, ਪਰ ਤੁਹਾਨੂੰ ਰੱਬ ਤੋਂ ਡਰ ਨਹੀਂ ਆਉਂਦਾ? ਰੱਬ ਤੇ ਵੇਂਹਦਾ ਨਾ, ਰੱਬ ਦੀ ਲਾਠੀ 'ਚ ਆਵਾਜ਼ ਨਹੀਂ, ਪਰ ਖੜਾਕ ਬਹੁਤ ਕਰਦੀ ਆ। ਫਿਰ ਸ਼ਰਮ ਕਰੋ, ਇਹ ਵਰਦੀਆਂ ਪੈਂਦੀਆਂ ਵੀ ਬੜੀ ਛੇਤੀ ਤੇ ਲਹਿੰਦੀਆਂ ਵੀ ਬੜੀ ਛੇਤੀ ਆ। ਕਿੰਨੇ ਅਫਸਰ ਜੇਲ੍ਹਾਂ 'ਚ ਬੈਠੇ ਆ, ਕੋਈ ਕਤਲ 'ਚ ਬੈਠਾ, ਕੋਈ ਕਿਸੇ ਤਰੀਕੇ ਨਾਲ ਕੋਈ ਮਰ ਗਿਆ, ਕੋਈ ਯਾਦ ਨਹੀਂ ਕਰਦਾ, ਲੋਕ ਨਹੀਂ ਯਾਦ ਕਰਦੇ। ਫਿਰ ਪੰਜਾਬੀ ਲੋਕੋ, ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਨਾ, ਜਿਹੜੇ ਇਹ ਰਿਸ਼ਵਤ ਖੋਰੇ ਅਫਸਰ ਆ, ਚਾਹੇ ਉਹ ਕਿਸੇ ਵੀ ਅਦਾਰੇ 'ਚ ਆ, ਇਹਨਾਂ ਦਾ ਸਿਰਫ ਤਾਂ ਸਿਰਫ ਦੇਖਣ ਨੂੰ ਲੱਗਦਾ ਵੀ ਇਹਨਾਂ ਦੇ ਘਰ, ਇਹਨਾਂ ਦੀ ਯਾਰ ਇਹਨਾਂ ਪ੍ਰਾਪਰਟੀ ਬੜੀ ਹੋਣੀ ਆ। ਇਹ ਜਦੋਂ ਮਰਦੇ ਆ ਨਾ, ਜਦੋਂ ਪ੍ਰਮਾਤਮਾ ਇਹਨਾਂ ਨੂੰ ਮੌਤ ਦਿੰਦਾ, ਮੈਂ ਅਰਦਾਸ ਕਰਦਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਅਗਾੜੀ, ਕਈ ਵਾਰ ਅਰਦਾਸ ਚੌਵੀਆਂ ਘੰਟਿਆਂ 'ਚੋਂ ਕੋਈ ਬੋਲਿਆ ਬੋਲ ਹੀ ਪੂਰਾ ਹੋ ਜਾਂਦਾ। ਤੁਸੀਂ ਵੀ ਅਰਦਾਸ ਕਰਿਓ, ਕਮੈਂਟਾਂ ਦੇ ਵਿੱਚ ਕੱਢ ਰੜੀ ਦਿਓ ਇੱਕ ਵਾਰ ਇਹਨਾਂ ਦੀ, ਕਾਲੀਆਂ ਭੇਡਾਂ ਦੀ। ਸਾਨੂੰ ਕੀ ਲੋੜ ਰਿਸ਼ਵਤ ਦੇਣ ਦੀ ਇਹਨਾਂ ਕੰਜਰਾਂ ਨੂੰ, ਠੀਕ ਹੈ ਨਾ? ਅੱਛਾ, ਇਹ ਰਿਸ਼ਵਤ ਖੋਰੇ ਮਰਦੇ ਕਿੱਦਾਂ? ਜਾਂ ਤਾਂ ਕੀੜੇ ਪੈਂਦੇ ਇਹਨਾਂ ਦੇ, ਪੈਂਦੇ ਵੀ ਸਿਰ ਦੇ ਵਿੱਚ ਜਾਂ ਗੁਪਤ ਅੰਗਾਂ 'ਚ ਕੀੜੇ ਪੈਂਦੇ ਤੇ ਪ੍ਰਮਾਤਮਾ ਪਾਊਗਾ, ਜਾਂ ਇਹਨਾਂ ਨੂੰ ਬਿਮਾਰੀ ਲੱਗਦੀ ਕੈਂਸਰ ਵਰਗੀ, ਜਿੰਨਾ ਪੈਸਾ ਕਮਾਇਆ ਫਿਰ ਖੂਹ ਖਾਤੇ 'ਚ ਜਾਂਦਾ, ਫਿਰ ਡਾਕਟਰ ਲੁੱਟਦੇ ਪੈਸਾ ਉਹ ਸਾਰਾ ਹੀ, ਸਮਝ ਲੱਗੀ? ਜਾਂ ਇਹਨਾਂ ਦੇ ਜਿਹੜੇ ਧੀਆਂ ਪੁੱਤ ਆ ਉਹ ਚਿੱਟੇ ਦਾ ਸੇਵਨ ਕਰਦੇ ਆ, ਉਹਨਾਂ ਨੂੰ ਬਿਮਾਰੀ ਲੱਗ ਜਾਂਦੀ ਆ। ਇਹਨਾਂ ਦੀ ਇਹ ਕੰਡੀਸ਼ਨ ਹੁੰਦੀ ਹੈ, ਬਹੁਤ ਹਾਲਾਤ ਇਹਨਾਂ ਦੇ ਮਾੜੇ ਆ। ਰਿਸ਼ਵਤ ਦਾ ਪੈਸਾ, ਦੋ ਨੰਬਰ ਦਾ ਪੈਸਾ ਕਿਸੇ ਕਿਸੇ ਨੂੰ ਪਚਦਾ, ਅੱਵਲ ਤੇ ਪਚਦਾ ਹੀ ਨਹੀਂ। ਇੱਕ ਗੱਲ ਹੋਰ ਮੈਂ ਕਹਿ ਦਿੰਦਾ, ਗਜਾਇਆ ਇਹਨਾਂ ਨੂੰ ਰਿਸ਼ਵਤ ਦੇਣ ਕਿਹਨੇ ਆ? ਸਾਡੇ ਪਿੰਡਾਂ ਦੇ ਸਰਪੰਚਾਂ ਨੇ। ਕਿੱਦਾਂ? ਜੇ ਕੋਈ ਫੈਸਲਾ ਕਰਾਉਣਾ, ਜਦੋਂ ਫੈਸਲਾ ਹੋ ਗਿਆ ਤਾਂ ਦਓ ਜੀ ਦੋ ਹਜ਼ਾਰ ਰੁਪਇਆ ਮੁੰਸ਼ੀ ਨੂੰ। ਕਿਉਂ? ਕਾਹਦਾ ਮੁੰਸ਼ੀ ਨੂੰ ਦੋ ਹਜ਼ਾਰ ਰੁਪਇਆ ਦਈਏ? ਮੁੰਸ਼ੀ ਵੀ ਪਹਿਲਾਂ ਉਸੇ ਵੇਲੇ ਦੋ ਹਜ਼ਾਰ ਰੁਪਇਆ ਫੜ ਲੈਂਦਾ, ਥਾਣੇ ਦੀ ਮਾਂ ਜਿਹਨੂੰ ਕਹਿੰਦੇ ਆ। ਡੇਢ ਡੇਢ ਦੋ ਦੋ ਲੱਖ ਰੁਪਇਆ ਬਣਾਉਂਦੇ ਆ ਮੁੰਸ਼ੀ ਥਾਣੇ 'ਚ ਬਹਿ ਕੇ। ਗਰੀਬ ਬੰਦੇ ਦੀ ਕਿੱਥੇ ਸੁਣਦੇ ਆ ਇਹ? ਕਿਸੇ ਕੋਲੋਂ ਪੰਜ ਲੈ ਲਿਆ, ਕਿਸੇ ਕੋਲੋਂ ਦੋ ਲੈ ਲਿਆ, ਭੈਣ ਚੋਦ ਪੰਜ ਸੌ ਰੁਪਇਆ ਤੱਕ ਨਹੀਂ ਛੱਡਦੇ।
ਕੀ ਜ਼ਿੰਦਗੀ ਤੁਹਾਡੀ ਯਾਰ? ਲੋਕਾਂ ਲੋਕੀ ਨੌਕਰੀਆਂ ਨੂੰ ਤਰਸਦੇ ਆ ਮਹਾਰਾਜ। ਕਿਸੇ ਨੂੰ ਵੀਹ ਹਜ਼ਾਰ ਦੀ ਵੀ ਨੌਕਰੀ ਮਿਲ ਜੇ ਨਾ ਪ੍ਰਾਈਵੇਟ, ਉਹ ਰੱਬ ਦਾ ਸ਼ੁਕਰਾਨਾ ਕਰਦਾ ਵੀ ਮਹਾਰਾਜ ਇੰਨੇ 'ਚ ਅਸੀਂ ਖੁਸ਼ ਆ। ਤੁਹਾਡੀਆਂ ਇੰਨੀਆਂ ਮੋਟੀਆਂ ਤਨਖਾਹਾਂ, ਤੁਸੀਂ ਤਾਂ ਭੈਣ ਚੋ ਸ਼ਰਮ ਹੀ ਲਾ ਲਈ ਯਾਰ। ਹੁਣ ਇਹਨੇ ਉਸ ਬੰਦੇ ਨੂੰ ਅੱਠ ਲੱਖ ਰੁਪਈਆ ਕਿਹਾ, ਆਪਣੇ ਕਰਿੰਦੇ ਰਾਹੀਂ ਇਹਨਾਂ ਨੇ ਬੰਦੇ ਰੱਖੇ ਹੁੰਦੇ ਅਗਾੜੀ ਰਿਸ਼ਵਤ ਲੈਣ ਵਾਸਤੇ, ਜਾਂ ਛੋਟੇ ਅਫਸਰ ਰੱਖੇ ਹੁੰਦੇ ਆ, ਆਪ ਅਗਾੜੀ ਨਹੀਂ ਹੁੰਦੇ, ਉਹਨਾਂ ਨੂੰ ਪਤਾ ਆ ਕੋਈ ਗੱਲਬਾਤ ਹੋ ਸਕਦੀ ਹੈ। ਅਗਲੇ ਕੋਲ ਅੱਠ ਲੱਖ ਰੁਪਈਆ ਮੰਗਿਆ, ਮਹੀਨਾ ਹੋ ਗਿਆ ਉਹਨੂੰ ਤੰਗ ਪਰੇਸ਼ਾਨ ਕਰਨ ਡਿਆ ਸੀ ਇਹ D I G Bhullar. ਹੈਂ, ਐਡਾ ਤਗੜਾ ਤੇਰਾ ਰੈਂਕ ਆ, ਇੰਨੀ ਮੋਟੀ ਤੇਰੀ ਸੈਲਰੀ ਆ, ਉਹ ਤੈਨੂੰ ਸ਼ਰਮ ਨਾ ਆਈ ਵੀ ਮੈਂ ਕੀ ਕੰਮ ਕਰਦਾ ਪਿਆ? ਬਾਕੀ ਪੰਜਾਬੀ ਭਰਾਵੋ, ਆਵਾਜ਼ ਉਠਾਇਆ ਕਰੋ, ਫਰੀਡਮ ਆ ਸਾਨੂੰ ਬੋਲਣ ਦੀ, ਠੀਕ ਹੈ ਨਾ? ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਨੂੰ ਪੂਰੀ ਇਜਾਜ਼ਤ ਹੈ, ਸਾਡੇ ਤੇ ਕੋਈ ਪਰਚਾ ਨਹੀਂ ਬਣਾ ਸਕਦੇ ਇਦਾਂ ਬੋਲਣ ਤੇ। ਸਾਨੂੰ ਅਧਿਕਾਰ ਆ, ਰਾਈਟ ਆ ਸਾਡਾ, ਅਸੀਂ ਬੋਲ ਸਕਦੇ, ਇਹਨਾਂ ਦਾ ਵਿਰੋਧ ਕਰ ਸਕਦੇ ਆ, ਠੀਕ ਹੈ ਜੀ। ਅੱਛਾ, ਉਹਦੇ ਕੋਲ ਪੈਸੇ ਮੰਗਦਾ ਸੀਗਾ, ਭੁੱਖਾ ਭਿਖਾਰੀ ਪੈਸੇ ਮੰਗਦਾ ਸੀ, ਜਿਵੇਂ ਕੁੜੀ ਹੋਵੇ ਘਰੋਂ ਨੰਗ ਹੁੰਦੇ ਬੰਦੇ। ਅਗਲੇ ਨੇ ਸੋਚਿਆ ਵੀ ਜੇ ਮੈਂ ਭਾਈ punjab ਦੇ ਕਿਸੇ ਵੱਡੇ ਅਫਸਰ ਨਾਲ ਗੱਲਬਾਤ ਕੀਤੀ, ਉਹ ਕਿਹੜਾ ਉਹਨਾਂ ਉਹ ਉਹਨਾਂ ਕਿਹੜਾ ਕੰਮ ਕਰਨਾ, ਉਹਨਾਂ ਦੇ ਮੇਰੇ ਤੇ ਸਾਰਾ ਕੁਝ ਥੋਪ ਕੇ ਤੇ ਇਲਜ਼ਾਮ ਲਾ ਕੇ ਤੇ ਮੈਨੂੰ ਹੀ ਅੰਦਰ ਕਰ ਦੇਣਾ, ਮੇਰੇ ਤੇ ਪਰਚੇ ਪਾ ਦੇਣਗੇ, ਮੈਂ ਤਾਂ ਫਸ ਜੂ। ਤੇ ਗੱਲ ਵੀ ਉਹਦੀ ਸਹੀ ਆ। ਜੇ ਉਹ ਵੀਰ ਮੇਰੀ ਵੀਡੀਓ ਸੁਣਦਾ ਪਿਆ ਆ, ਅੱਵਲ ਤੇ ਮੈਨੂੰ ਉੱਤੇ ਭਰੋਸਾ ਹੈ ਵੀਰ, ਡੋਲੀਂ ਨਾ ਹੁਣ, ਤੇਰੇ ਨਾਲ ਆ ਸਾਰੇ punjab ਦੇ ਵੀਰ। ਤੂੰ ਬਹੁਤ ਵਧੀਆ ਕੰਮ ਕੀਤਾ ਜਿਹੜਾ ਤੂੰ ਸੀ ਬੀ ਆਈ ਕੋਲ ਚਲ ਗਿਆ। ਉਹਨਾਂ ਅਫਸਰਾਂ ਨੂੰ ਵੀ ਸਲੂਟ ਆ ਕਿ ਉਹਨਾਂ ਟਾਲ ਮਟੋਲਾ ਨਹੀਂ ਕੀਤਾ, ਠੀਕ ਆ। ਅਗਲਿਆਂ ਨੇ ਕਾਰਵਾਈ ਕਰਦਿਆਂ ਇਹਨੂੰ ਫੜ ਲਿਆ, ਫਿਰ ਇਹਦੇ ਘਰ ਦੇ ਵਿੱਚੋਂ ਗੋਲਡ ਬਰਾਮਦ ਹੋਇਆ। ਭਗਵੰਤ ਮਾਨ ਜੀ, ਕੀ ਕਵਾਂ ਮੈਂ ਤੁਹਾਨੂੰ, ਤੁਹਾਡੀ ਸਰਕਾਰ ਹੋਵੇ, ਅਸੀਂ ਰਿਸ਼ਵਤ ਵਾਲੇ ਬੰਦੇ ਇਦਾਂ ਕਰ ਦਿਆਂਗੇ, ਉਹ ਕਰ ਦਿਆਂਗੇ, ਜੇ ਕਰ ਦਿਆਂਗੇ। ਹੁਣ ਕੀ ਕਰ, ਹੁਣ ਦੱਸੋ, ਦਿਓ ਜਵਾਬ, ਕੋਈ ਬਿਆਨ ਦਿਓ, ਬੋਲੋ ਇਹਦੇ ਖਿਲਾਫ ਤੁਹਾਡੇ, ਬੋਲੋ, ਕਹੋ ਵੀ ਭਾਈ ਇਹਨੂੰ ਨੌਕਰੀ 'ਚ ਬਰਖਾਸਤ ਕਰਾਂਗੇ, ਅਸੀਂ ਨਹੀਂ ਰੱਖਣਾ ਇਹਨੂੰ, ਇਹਦੇ ਤੇ ਪੂਰੀ ਜਾਂਚ ਹੋਊਗੀ ਵੀ ਇਹਦੀ ਜਾਇਦਾਦ ਕਿੰਨੀ ਆ, ਤਨਖਾਹ ਤੋਂ ਵੱਧ ਜਿਹੜੀ ਜਿੰਨੀ ਕਿ ਦੋ ਢਾਈ ਲੱਖ ਤਿੰਨ ਲੱਖ ਤਨਖਾਹ ਆ, ਵੀ ਇੰਨੇ ਚਿਰ ਤੋਂ ਇਹ ਸਰਵਿਸ ਕਰਨ ਡਿਆ, ਇੰਨੀ ਇਹਦੀ ਤਨਖਾਹ ਹੁੰਦੀ ਵੀ ਇੰਨੀ ਕੁ ਜਾਇਦਾਦ ਇਹ ਬਣਾ ਸਕਦਾ। ਬਾਕੀ ਇਹਦੀ ਪੂਰੀ ਜਾਂਚ ਕਰੋ। ਤੇ ਹੁਣ ਪੀਲਾ ਪੰਜਾ ਚੱਲੂਗਾ ਭਗਵੰਤ ਮਾਨ ਜੀ, ਦੱਸ ਹੁਣ ਪੀਲਾ ਪੰਜਾ ਚੱਲੂਗਾ? ਢਾਓਗੇ ਐਸ ਡੀ ਆਈ ਜੀ ਦਾ ਘਰ, ਕਰੋਗੇ ਕੁਰਕੀ ਇਹਦੀ ਜ਼ਮੀਨ ਦੀ, ਫੜੋਗੇ, ਮਾਰੋਗੇ ਛਾਪੇ? ਦਿਓ ਹੁਕਮ, ਵੋਟਾਂ ਆਉਣ ਵਾਲੀਆਂ, ਕੋਈ ਢੰਗ ਦਾ ਕੰਮ ਕਰ ਲਓ, ਕੇਜਰੀਵਾਲ ਲਾਲੇ ਦੇ ਪਿੱਛੇ ਨਾ ਤੁਰੇ ਫਿਰੋ।
ਹੁਣ punjab ਨਾਲ ਖੜਨ ਦਾ ਮੌਕਾ ਜੇ, ਪਰ ਤੁਸੀਂ ਕੁਝ ਨਹੀਂ ਕਰ ਸਕਦੇ ਮਹਾਰਾਜ, ਸਿਰਫ ਤੁਸੀਂ ਇੱਕ ਨਾਂ ਦੇ ਸੀਐਮ ਜੇ। ਅਜੇ ਤੱਕ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਤੁਸੀਂ ਦਿੱਤੀ। ਕੀ ਕਰੋਗੇ ਤੁਸੀਂ? ਇੱਕ ਸਾਲ ਰਹਿ ਗਿਆ, ਚੁੱਕ ਚੁੱਕ ਕੇ ਲੋਕਾਂ ਨੇ ਤੁਹਾਨੂੰ ਬਾਹਰ ਮਾਰਨਾ ਜੇ, ਤੁਹਾਨੂੰ ਪਿੰਡਾਂ 'ਚ ਨਹੀਂ ਜੇ ਵੜਨ ਦੇਣਾ। ਸਾਨੂੰ ਬੜੀਆਂ ਆਸਾਂ ਉਮੀਦਾਂ ਸੀ ਭਗਵੰਤ ਮਾਨ ਜੀ ਤੁਹਾਡੇ ਤੇ, ਪਰ ਨਾ, ਸਭ ਫੇਲ ਹੋਇਆ ਕੰਮ। ਜਦੋਂ ਨਵੀਂ ਨਵੀਂ ਪਾਰਟੀ ਆਈ, ਅਸੀਂ ਬੜੇ ਖੁਸ਼ ਹਾਂ ਵੀ ਨਹੀਂ ਯਾਰ ਇਹ ਬੰਦਾ punjab ਦਾ ਕੋਈ ਸੋਚੂਗਾ, ਪਰ ਤੂੰ ਵੀ ਕੱਖ ਨਹੀਂ ਸੋਚਿਆ ਪਤੰਦਰਾ, ਬੇੜਾ ਗਰਕ ਕਰਤਾ ਹੀ punjab ਦਾ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪੰਜਾਬੀ ਭਰਾਵੋ, ਕਿਹਨੂੰ ਵੋਟਾਂ ਪਾਓਗੇ? ਬਾਦਲ ਨੂੰ ਪਾਓਗੇ? ਕੱਖ ਨਹੀਂ ਜੇ ਪੱਲੇ। ਇਹੋ ਬਾਦਲ ਦੀ ਵੀਡੀਓ ਤੁਹਾਨੂੰ ਮੈਂ ਕਿਤੇ ਸ਼ੇਅਰ ਕਰੂੰਗਾ, ਜਿਹੜਾ ਕਹਿੰਦਾ ਸੀ, ਜਿਹਨੂੰ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਾ ਦਿਓ ਜਾਂ ਹੋਣੇ ਚਾਹੀਦੇ ਕਿੱਦਾਂ ਦਾ, ਕਿਉਂ ਉਹਨਾਂ ਨੇ ਏਡੇ ਵੱਡੇ ਕਾਂਡ ਕੀਤੇ, ਉਹਨਾਂ ਨੂੰ ਬਾਹਰ ਲਿਆ ਕੇ ਅਸੀਂ ਕੀ ਕਰਾਂਗੇ? ਇਹ ਬਾਦਲ ਦੇ ਬਿਆਨ ਆ। ਅੱਜ ਇਹ ਬੰਦੀ ਸਿੰਘ ਰਿਹਾ ਕਰੋ ਦੇ ਹੋਕੇ ਦਿੰਦੇ ਤੇ ਕਹਿੰਦੇ ਸਾਡੀ ਸਰਕਾਰ ਆ ਲੈਣ ਦਿਓ। ਪਹਿਲਾਂ ਕਿੰਨਾ ਚਿਰ ਤੁਹਾਡੀ ਸਰਕਾਰ ਰਹੀ, ਮਰ ਗਏ ਸੀ ਤੁਸੀਂ? ਉਹਨਾਂ ਨੂੰ ਵੋਟਾਂ ਪਾਓਗੇ ਨੰਬਰ ਇੱਕ, ਜਾਂ ਆ ਕਾਂਗਰਸ ਨੂੰ ਵੋਟਾਂ ਪਾਓਗੇ? ਅਕਾਲੀਆਂ ਨੇ ਤੇ ਕਾਂਗਰਸ ਨੇ ਹੀ ਗਜਾਏ ਆ ਸਾਰੇ ਪੁਲਿਸ ਦੇ ਅਫਸਰ, ਰਿਸ਼ਵਤ ਲੈਣੀ ਕਿੱਦਾਂ ਆ, ਚਿੱਟਾ ਕਿੱਦਾਂ punjab 'ਚ ਆਇਆ, ਇਹ ਦੋਵਾਂ ਪਾਰਟੀਆਂ ਦੀ ਦੇਣ ਆ। ਇਹਨਾਂ ਦਰਬਾਰ ਸਾਹਿਬ ਤੇ ਉਹ ਲੋਕੋ ਸ਼ਰਮ ਕਰ ਲੋ, ਮਰ ਜਾਓ ਭੈਣ ਚੋਦੋ, ਮਾਫ ਕਰਨਾ ਜਜ਼ਬਾਤੀ ਹੋ ਕੇ ਗਾਲਾਂ ਕੱਢਣ ਡਿਆ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਢਾਇਆ, ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ? ਇਹ ਦੋ ਪਾਰਟੀਆਂ ਦਾ ਚਲੋ ਬਾਈਕਾਟ ਵੀ ਇਹਨਾਂ ਨੂੰ ਨਹੀਂ ਪਾਉਣਾ। ਤੀਜੀ ਪਾਰਟੀ ਆ ਗਈ ਆਮ ਆਦਮੀ ਪਾਰਟੀ, ਇਹਨੂੰ ਵੀ ਆਪਾਂ ਵੋਟ ਨਹੀਂ ਜੇ ਪਾਉਣੀ, ਠੀਕ ਆ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਭਾਵੇਂ ਤੁਸੀਂ ਵੋਟ ਕਿਸੇ ਸਿੱਖ ਚਿਹਰੇ ਨੂੰ ਪਾ ਦਿਓ, ਕਿਸੇ ਨੇ ਭਾਊ ਜੀ ਕੱਖ ਨਹੀਂ ਜੇ ਕਰਨਾ। ਜੇ ਤੁਸੀਂ ਮੇਰੀ ਜਿੰਨਾ ਜਦੋਂ ਆਪਾਂ ਕੋਈ ਸੀਐਮ ਬਣ ਜਾਂਦੇ ਆ, ਐਮਪੀ ਬਣ ਜਾਂਦੇ ਆ, ਉਹਨਾਂ ਚਿਰ ਸਾਡੀ ਸੁਣਵਾਈ ਨਹੀਂ ਜਿੰਨਾ ਚਿਰ ਸਾਨੂੰ ਸੈਂਟਰ ਦੀ ਜੁੱਤੀ ਦਾ ਤਲਵਾ ਨਾ ਚੱਟਣਾ ਪਵੇ। ਸੈਂਟਰ ਦੀ ਲੱਤ ਥੱਲੇ ਰਵਾਂਗੇ ਤੇ ਕੰਮ ਕਰਾਂਗੇ। ਜੇ ਤੁਸੀਂ ਕਹੋਗੇ ਵੀ ਮੈਂ ਕੁਝ ਆਪੇ ਕੁਰਸੀ ਤੇ ਬਹਿ ਗਿਆ ਤੇ ਤੁਹਾਨੂੰ ਕਿਸੇ ਨੇ ਭਾਈ ਕੱਖ ਨਹੀਂ ਜੇ ਦੇਣਾ, ਤੁਹਾਨੂੰ ਸੈਂਟਰ ਦੀ ਮੰਨਣੀ ਪੈਣੀ, ਫਿਰ ਕਰੋਗੇ ਕੀ? ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਇੱਕ ਗੱਲ ਲਾਸਟ ਤੇ ਤੁਹਾਨੂੰ ਮੈਂ ਦੱਸਦਾ, ਜਿਨ੍ਹਾਂ ਨੇ ਸਿਮਰਜੀਤ ਮਾਨ ਨੂੰ ਬਣਾਇਆ ਚਾਵਾਂ ਦੇ ਨਾਲ, ਚਲੋ ਸਾਰੇ ਨੂੰ ਛੱਡੋ ਤੁਸੀਂ, ਉਹਨੇ ਕੀ ਕੀਤਾ punjab ਦੇ ਲਈ? ਕੋਈ ਉਹਦੀ ਦੇਣ ਅੱਜ ਤੱਕ ਕੋਈ ਦੇਣ ਦੱਸੋ ਮੈਨੂੰ।
ਪਾਵਰ 'ਚ ਰਹਿਣ ਦਾ ਪਤਾ ਬਸ ਵੀ ਪਾਵਰ 'ਚ ਰਹਿਣਾ। ਕਦੀ ਕੋਈ ਮੁੱਦਾ ਉਠਾਇਆ ਕੋਈ? ਕੁਛ ਨਹੀਂ। ਹੱਥ ਜੋੜ ਕੇ ਬੇਨਤੀ ਆ ਭਾਈ, ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕਰਿਓ, ਐਵੇਂ ਆਪਣਾ ਜਲੂਸ ਨਾ ਕਢਾ ਲਿਓ। ਇਹਨਾਂ ਸਾਨੂੰ ਕਿਸੇ ਨੇ ਕੱਖ ਨਹੀਂ ਜੇ ਦੇਣਾ, ਸਭ ਪੈਸਾ ਬਣਾਉਣ ਹੀ ਆਏ ਜੇ। ਕੋਈ ਕੋਈ ਭਗਤ ਭੁਗਤ ਨਹੀਂ ਜੇ ਹੈਗਾ, ਕਿਸੇ ਤੇ ਇਤਬਾਰ ਕਰਨ ਦੀ ਲੋੜ ਨਹੀਂ ਆ। ਪਰ ਫਿਰ ਵੀ ਮੈਂ ਵੀਡੀਓ ਪਾ ਕੇ ਤੁਹਾਨੂੰ ਦੱਸ ਦੂੰਗਾ ਵੋਟਾਂ ਤੋਂ ਪਹਿਲਾਂ ਵੀ ਕਿਹਨੂੰ ਵੋਟ ਦੇਣੀ ਚਾਹੀਦੀ, ਕਿਹਨੂੰ ਨਹੀਂ। ਮੇਰੇ ਤੇ ਹੱਥ ਖੜਿਆ, ਮੈਂ ਤਾਂ ਭੈਣ ਦੇ ਆ ਲੌੜਿਆਂ ਦਾ ਜਲੂਸ ਕੱਢੂੰਗਾ ਜਿਹੜੇ ਸਾਡੇ ਘਰ ਵੋਟ ਮੰਗਣ ਆ ਗਏ। ਨਾ ਕੋਈ ਕਿਸੇ ਨੂੰ ਕੋਈ ਨੌਕਰੀ ਦੇ ਰਿਹਾ, ਨਾ ਕੋਈ ਲੈਣਾ ਨਾ ਦੇਣਾ, ਰਿਸ਼ਵਤ ਕੁੜੀ ਆ ਵੀ ਸਾਰੇ ਅਦਾਰਿਆਂ ਦੇ ਵਿੱਚ, ਸਾਰੇ ਅਦਾਰੇ ਕਰਪਟ ਹੋਏ ਪਏ ਆ, ਮੰਦਾ ਹਾਲ ਆ ਕੁੜੀ ਆ ਲੋਕਾਂ ਦਾ। ਅਸੀਂ ਉਹ ਲੋਕੋ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਯਾਰ ਕੀ ਕਰਨ ਡਏ ਅਸੀਂ। ਤੁਸੀਂ ਚੰਦ ਰੁਪਈਆਂ ਦੀ ਖਾਤਰ ਵਿਕ ਜਾਂਦੇ ਜੇ, ਕੁੜੀ ਹਵਾ ਬੋਤਲ ਸ਼ਰਾਬ ਦੀ ਤੇ ਮਰ ਜਾਂਦੇ ਜੇ। ਉਹ ਇਦਾਂ ਨਾ ਕਰੋ, ਆਪਣੇ punjab ਦਾ ਕੁਝ ਸੋਚੀਏ। ਕਿਸੇ ਚੰਗੇ, ਹੁਣ ਤਾਂ ਯਾਰ ਪਾਰਟੀਆਂ ਹੀ ਬਣਾਈ ਤੁਰੇ ਆਉਂਦੇ ਆ, ਪਾਰਟੀ ਬਣਾ ਲਓ ਦਾ ਵਾ। ਤੁਸੀਂ ਭੈਣ ਚੋ ਮਾਫ ਕਰਨਾ, ਪਾਰਟੀਆਂ ਬਣਾਉਣਾ ਆ, ਤੁਸੀਂ ਤਾਂ ਸੇਵਾ ਕਰਨਾ ਸੀ punjab ਦੀ। ਜੇ ਪਾਰਟੀ ਬਣਾਉਣੀ ਹੁੰਦੀ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੀ ਗੱਲ ਨਹੀਂ, ਉਹ ਨਹੀਂ ਪਾਰਟੀ ਬਣਾ ਸਕਦੇ? ਉਹਨਾਂ ਨਾਲ ਤੇ ਦੁਨੀਆ ਇੱਕ ਆਵਾਜ਼ ਨਾਲ ਤੁਰਦੀ ਸੀ, ਉਹ ਨਹੀਂ ਸੀਐਮ ਬਣ ਸਕਦੇ। ਓਏ ਭਰਾਵੋ, ਕੀ ਕਵਾਂ ਮੈਂ ਤੁਹਾਨੂੰ, ਅਗਲੇ ਨੇ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ ਅਗਲੇ ਨੇ ਠੋਕਰ ਮਾਰੀ ਨਾ, ਮੈਂ ਨਹੀਂ ਜੇ ਬਣਦਾ ਸੀਐਮ, ਜਾਂ ਮੈਨੂੰ ਨਹੀਂ ਅਹੁਦੇ ਦੀ ਲੋੜ, ਪੈਸਿਆਂ ਦੀ ਲੋੜ, ਮੈਂ ਤਾਂ ਸੇਵਾ ਕਰਨ ਆਇਆ। ਅਗਲੇ ਸ਼ਹੀਦੀ ਪਾ ਕੇ ਤੇ ਅਮਰ ਹੋ ਗਏ ਆ। ਤੇ ਮਾਨ ਵਰਗੇ ਟਪਲੀਆਂ ਵਜਾਉਂਦੇ ਤੁਰੇ ਫਿਰਦੇ ਆ, ਖਾਲਿਸਤਾਨ ਇਦਾਂ ਹੀ ਬਣਾ ਦਾਂਗੇ। ਮੈਂ ਵੀ ਖਾਲਿਸਤਾਨ ਦਾ ਸਪੋਰਟਰ ਹੈਗਾ ਆ, ਮੈਨੂੰ ਪਤਾ ਨਹੀਂ ਬਣਨਾ, ਸਾਡੇ 'ਚ ਏਕਾ ਹੀ ਨਹੀਂ, ਅਸੀਂ ਤੇ ਪਾਰਟੀਆਂ ਬਣਾਉਣ ਤੇ ਲੱਗੇ ਆ। ਬਾਕੀ ਚਲੋ ਇਹ ਆਪਣਾ ਵਿਸ਼ਾ ਨਹੀਂ ਸੀਗਾ। ਅਸੀਂ ਅੱਜ ਤੋਂ ਬਾਅਦ ਤਹਈਆ ਕਰ ਲਈਏ, ਅਸੀਂ ਕਿਸੇ ਨੂੰ ਇੱਕ ਦੁੱਕਾ ਨਹੀਂ ਜੇ ਦੇਣਾ ਰਿਸ਼ਵਤ ਦਾ। ਅਸੀਂ ਸਿੱਧੀਆਂ ਕੰਪਲੇਂਟਾਂ ਪਾਵਾਂਗੇ ਇਹਨਾਂ ਦੀਆਂ, ਵੀਡੀਓ ਬਣਾਇਆ ਕਰੋ, ਇਹਨਾਂ ਦਾ ਕੱਢ ਜਲੂਸ ਦਿਆ ਕਰੋ। ਅੱਜ ਦੇ ਲਈ ਸਿਰਫ ਇੰਨਾ ਹੀ ਮੇਰਾ ਵੀਰ, ਵੀਡੀਓ ਲੰਮੀ ਹੋ ਗਈ ਆ, ਅੱਗੇ ਆਪਣਾ ਫਰਜ਼ ਨਿਭਾ ਦਿਓ। ਵਾਰ-ਵਾਰ ਕਿਹਾ ਬੰਦਾ ਬੁਰਾ ਲੱਗਦਾ। ਮੈਂ ਫੇਰ ਕਹਿ ਦਿੰਦਾ ਵੀ ਜੇ ਅਸੀਂ ਭਾਈ ਇਹ ਤੋਂ ਪੈਸਾ ਕਮਾਉਣਾ ਹੋਵੇ YouTube ਤੋਂ, ਤੇ ਫਿਰ ਰੋਜ਼ ਮੁੱਦੇ ਲਈ ਆਈਏ ਲੱਭ ਲੱਭ ਕੇ ਤੇ ਪੈਸੇ ਕਮਾਈਏ। ਕਿਤੇ ਪੰਜੀ ਦਹੀਂ ਦਿਨੀ ਮਨ ਕਰਦਾ ਤੇ ਵੀਡੀਓ ਪਾ ਦਈਦੀ, ਨਹੀਂ ਤੇ ਅਸੀਂ ਜੇ ਪੈਸਾ ਹੀ ਕਮਾਉਣਾ ਹੋਵੇ ਤੇ ਦੋ ਜਨਾਨੀਆਂ ਲਈਏ, ਦੋ ਮੁੰਡੇ ਰੱਖੀਏ, ਉਹਨਾਂ ਨੂੰ ਵੀ ਪੈਸੇ ਦਈਏ, ਉਹਨਾਂ ਦਾ ਵੀ ਘਰ ਚਲਾਈਏ ਤੇ ਬਲੌਗ ਸ਼ੁਰੂ ਕਰ ਦਈਏ ਬਣਾਉਣੇ। ਪਰ ਜ਼ਮੀਰ ਨਹੀਂ ਨਾ ਮੰਨਦਾ ਕੰਜਰਖਾਨੇ ਨੂੰ, ਠੀਕ ਆ। Punjab ਪੁਲਿਸ ਦੇ ਵੀਰੋ, ਮੇਰੀ ਕੋਈ ਦੁਸ਼ਮਣੀ ਥੋੜਾ ਤੁਹਾਡੇ ਨਾਲ, ਤੁਸੀਂ ਭਰਾ ਜੇ ਸਾਡੇ, ਸਾਡੇ ਸਿੱਖ ਭਰਾ ਜੇ, ਪਰ ਯਾਰ ਅਕਾਲ ਪੁਰਖ ਅਕਾਲ ਪੁਰਖ ਵਾਹਿਗੁਰੂ ਤੋਂ ਡਰ ਜਾਓ। ਇੱਥੇ ਵੀ ਇੱਜ਼ਤ ਕਰਵਾ ਕੇ ਜਾਓ ਤੇ ਦਰਗਾਹ 'ਚ ਵੀ ਆਪਣੀ ਇੱਜ਼ਤ ਕਰਵਾਓ।
ਲੋਕ ਤੁਹਾਨੂੰ ਯਾਦ ਰੱਖਣ ਵੀ ਫਲਾਨਾ ਅਫਸਰ ਸੀਗਾ, ਉਹਨੇ ਸਾਡੀ ਭਾਊ ਬਿਨਾਂ ਪੈਸੇ ਤੋਂ ਸਾਡਾ ਕੰਮ ਕੀਤਾ। ਫਲਾਨਾ ਅਫਸਰ ਸੀਗਾ ਯਾਰ, ਉਹ ਫਲਾਨੇ ਦੀ ਧੀ ਦਾ ਵਿਆਹ ਕਰਕੇ ਗਿਆ। ਫਲਾਨਾ ਅਫਸਰ ਜੀ ਉੱਥੇ ਇੱਦਾਂ ਆਇਆ, ਇੱਦਾਂ ਉਹਨੇ ਕੀਤਾ। ਤੁਹਾਡੀ ਸਿਫਤ ਹੋਵੇ ਚਾਰੇ ਪਾਸੇ, ਲੋਕ ਤੁਹਾਡੇ ਕੋਲ ਡਰਨ ਨਾ, ਲੋਕ ਤੁਹਾਡੇ ਲਈ ਅਰਦਾਸਾਂ ਕਰਨ, ਤੁਹਾਡੇ ਬੱਚਿਆਂ ਲਈ ਅਰਦਾਸਾਂ ਕਰਨ। ਹੋਰ ਮੈਂ ਮਾਮਾ ਤੁਹਾਡਾ ਕੋਈ ਵੈਰੀ ਥੋੜ੍ਹਾ ਆ। ਸੋ ਠੀਕ ਹੈ ਭਰਾਵੋ, ਗੁੱਸੇ ਗਿਲੇ 'ਚ ਕਈ ਕੋਈ ਵੱਧ ਘੱਟ ਸ਼ਬਦਾਵਲੀ ਲਈ ਮਾਫੀ ਚਾਹੁੰਦਾ ਤੇ ਹੱਸਦੇ ਖੇਡਦੇ ਰਿਹਾ ਕਰੋ ਤੇ ਲਵ you ਹੋ ਗਿਆ ਸਾਰਿਆਂ ਨਾਲ।